ਜਿੰਨੀ ਗੱਲਬਾਤ ਹੁੰਦੀ ਹੈ ਮਿੱਤਰੋ, ਉਹਨੂੰ ਵੀ ਆਪਾਂ ਦੱਸਦੇ ਆ। ਪੰਜ ਸੀਟਡ ਗੱਡੀ ਆ ਤੇ ਘੈਂਟ ਗੱਲਬਾਤ ਆ। ਲੈ ਵੀ ਗੁਰਭੇਜ, ਮਰਵਾਈ ਕਰਾਂ ਨਿਗਾ। ਸਾਈਕਲ ਟੌਪ ਮਾਡਲ ਆ, ਸ਼ੀਟ ਕਵਰ ਜਮਾ ਨਵੇਂ ਆ, ਬਿਲਕੁਲ ਐਨ ਓਕੇ ਗੱਲਬਾਤ ਆ ਗੱਡੀ ਦੇ ਵਿੱਚ। ਇੰਜਨ ਗੇਅਰ ਦੀ ਜਮਾ ਸਾਇਲੈਂਟ ਆ, ਦੋ ਹਜ਼ਾਰ ਪੰਦਰਾਂ ਮਾਡਲ ਆ। ਕੱਲੀ ਗੱਡੀ ਧੋਣ ਵਾਲੀ ਆ, ਧੋਣ ਤੋਂ ਬਿਨਾ ਪਹਿਲੀ ਵੀਡੀਓ ਪਾਤੀ ਆ। ਬਿਲਕੁਲ ਸਾਫ਼ ਸੁਥਰੀ ਗੱਡੀ ਆ, ਸਾਰੀ ਗੱਡੀ ਸੀਲਡ ਆ, ਸਾਰੀਆਂ ਸਾਈਡਾਂ ਤੋਂ, ਫਰੰਟ ਤੋਂ, ਬੈਕ ਤੋਂ ਤੇ ਸਾਈਡਾਂ ਤੋਂ ਵੀ। ਮਿੱਤਰੋ, ਸਵਾਗਤ ਆ ਤੁਹਾਡਾ ਪੀਬੀ ਜ਼ੀਰੋ ਤਿੰਨ ਕਾਰ ਬਾਜ਼ਾਰ ਦੇ ਉੱਤੇ। ਨਗਰ ਪੇਜ ਫਰਮ ਤੇ ਮਰਾ ਦੀ ਨਿਗਾਹ। ਪਿੰਡ Salabutpura, ਪੀਬੀ ਜ਼ੀਰੋ ਤਿੰਨ ਕਾਰ ਬਾਜ਼ਾਰ, ਜ਼ਿਲ੍ਹਾ ਬਠਿੰਡਾ। ਸਭ ਤੋਂ ਪਹਿਲਾਂ ਬਾਈ ਜੀ ਪੇਜ ਨੂੰ ਫੋਲੋ ਕਰ ਲਓ ਘੱਟ ਰੇਟ ਵਾਲੀਆਂ ਗੱਡੀਆਂ ਦੇਖਣ ਲਈ। ਮਾਡਲ ਉੱਚੇ ਹੋਣਗੇ, ਰੇਟ ਆਪਣੇ ਕੋਲੇ ਬਿਲਕੁਲ ਜਮਾ ਜਾਇਜ਼ ਹੋਣਗੇ। ਅੱਜ ਨਾ ਆਪਾਂ ਇੱਕ ਨਾ ਇਕੋ ਸਪੋਰਟ ਗੱਡੀ ਲੈ ਕੇ ਆਏ ਆਂਗੇ, ਜਮਾ ਸਿਰਾ ਗੱਲਬਾਤ ਆ, ਰੰਗ ਪੇਂਟ ਦੀ ਸਾਰੀ ਓਰੀਜਨਲ ਆ, ਬੰਪਰਾਂ 'ਚ ਮਾੜੀ ਮੋਟੀ ਟਚਿੰਗ ਆ। ਤੇ ਗੁਰਭੇਜ ਨੰਬਰ ਤੇ ਮਰਾਈ ਜ਼ਰੂਰ ਨਿਗਾਹ। ਦਿੱਲੀ ਨੰਬਰ ਆ ਤੇ ਪੰਜਾਬ ਦੀ ਐਨਓਸੀ ਕੱਟੀ ਵੀ ਆ ਬਠਿੰਡਾ ਨੰਬਰ ਦੀ। ਦੋ ਹਜ਼ਾਰ ਪੰਦਰਾਂ ਮਾਡਲ ਆ। ਰੇਟ ਤੁਹਾਨੂੰ ਇੰਨਾ ਕੁ ਜਾਇਜ਼ ਦੇ ਦਿਆਂਗੇ ਕਿ ਗੱਲਾਂ ਹੀ ਛੱਡ ਦਿਓ। ਤੇ ਵੀ ਜਿਹੜੀ ਟਾਇਰਾਂ ਦੀ ਹਾਲਤ ਆ, ਚਾਰੋਂ ਟਾਇਰਾਂ ਦੀ ਹਾਲਤ ਸੱਤਰ ਕੁ ਪੈਸੇ ਆ ਬਾਈ। ਜਿੰਨੀ ਗੱਲਬਾਤ ਹੁੰਦੀ ਹੈ ਮਿੱਤਰੋ, ਉਹਨੂੰ ਵੀ ਆਪਾਂ ਦੱਸਦੇ ਆ। ਪੰਜ ਸੀਟਡ ਗੱਡੀ ਆ ਤੇ ਘੈਂਟ ਗੱਲਬਾਤ ਆ। ਲੈ ਵੀ ਗੁਰਭੇਜ, ਮਰਵਾਈ ਕਰਾਂ ਨਿਗਾਹ। ਸਾਈਕਲ ਟੌਪ ਮਾਡਲ ਆ, ਸ਼ੀਟ ਕਵਰ ਜਮਾ ਨਵੇਂ ਆ, ਬਿਲਕੁਲ ਐਨ ਓਕੇ ਗੱਲਬਾਤ ਆ ਗੱਡੀ ਦੇ ਵਿੱਚ, ਸਾਫ ਸੁਥਰੀ ਘੈਂਟ ਆ। ਮੈਟ ਕੱਲੇ ਰੱਖਣ ਵਾਲੇ ਆ, ਮੈਟ ਰੱਖ ਦਿਆਂਗੇ ਨਵੇਂ। ਲੈ ਵੀ ਗੁਰਭੇਜ, ਇੰਟੀਰੀਅਰ ਦਿਖਾਤਾ ਤੇ ਵੀ ਜਮਾ ਓਕੇ ਆ, ਸਾਇਲੈਂਟ ਗੱਡੀ ਆ, ਇੰਜਨ ਗੇਅਰ ਦੀ ਬਿਲਕੁਲ ਸਾਫ ਸੁਥਰੀ ਆ। ਸੱਤਰ ਪਝੱਤਰ ਪੈਸੇ ਟਾਇਰਾਂ ਦੀ ਹਾਲਤ ਆ। ਜਿਹੜਾ ਜਿਹੜਾ ਸਟਿੱਪਣੀ ਵਾਲਾ ਟਾਇਰ ਉਹ ਬਿਲਕੁਲ ਨਿਊ ਆ, ਬਿਲਕੁਲ ਨਵਾਂ ਟਾਇਰ ਆ, ਜਮਾ ਹੀ ਨਵਾਂ ਸਟਿੱਪਣੀ ਵਾਲਾ। ਤੇ ਘੈਂਟ ਗੱਲਬਾਤ ਆ ਗੱਡੀ ਦੇ ਵਿੱਚ। ਇਕੋ ਸਪੋਰਟ ਦੋ ਹਜ਼ਾਰ ਪੰਦਰਾਂ ਮਾਡਲ, ਦਿੱਲੀ ਨੰਬਰ, ਬਠਿੰਡਾ ਨੰਬਰ ਦੀ ਐਨਓਸੀ ਤੁਹਾਨੂੰ ਮਿਲ ਜੂਗੀ, ਹਾਜ਼ਰ ਪਈ ਆ। ਐਨਓਸੀ ਬਾਈ ਜੀ ਕੱਟੀ ਵੀ ਆ ਬਠਿੰਡੇ ਦੀ। ਸਿਲਵਰ ਕਲਰ ਆ, ਰੰਗ ਪੇਂਟ ਦੀ ਓਰੀਜਨਲ ਆ, ਸਾਰੀ ਗੱਡੀ ਓਰੀਜਨਲ ਰੰਗ ਪੇਂਟ ਦੀ। ਕਿਰਪਾ ਜੀ ਟਿਕਾ ਕੇ ਦਿਖਾ ਦੀ ਮਾੜੀ ਇੱਕ ਵਾਰੀ, ਗੇੜਾ ਹੋਰ ਖਵਾ ਦੇ ਗੱਡੀ ਦੀ। ਤੇ ਉਦੋਂ ਬਾਅਦ ਆਪਾਂ ਮਰਵਾਉਣੇ ਇੰਜਣ ਤੇ ਨਿਗਾਹ। Eco Sport cycle top model, diesel ਦੀ ਗੱਡੀ ਆ, ਦੋ ਹਜ਼ਾਰ ਪੰਦਰਾਂ ਮਾਡਲ ਆ। ਡੀਲ ਹੈ ਵੀ ਆ ਜਾ ਮਿੱਤਰਾ, ਮਰਵਾਈ ਕਰਾਂ ਨਿਗਾਹ। ਗੋਡੇ ਪਿੱਲਰਾਂ ਤੇ, ਫੱਟੀ ਤੇ ਮਾੜਾ ਟਿਕਾ ਕੇ ਸਲੋ ਕਰਕੇ ਦਿਖਾ ਦੀ ਜਮਾ। ਡੀਜ਼ਲ ਦੀ ਗੱਡੀ ਆ, ਇੰਜਨ ਗੇਅਰ ਦੀ ਜਮਾ ਸਾਇਲੈਂਟ ਆ, ਦੋ ਹਜ਼ਾਰ ਪੰਦਰਾਂ ਮਾਡਲ ਆ। ਕੱਲੀ ਗੱਡੀ ਧੋਣ ਵਾਲੀ ਆ, ਧੋਣ ਤੋਂ ਬਿਨਾਂ ਪਹਿਲੀ ਵੀਡੀਓ ਪਾਤੀ ਆ। ਬਿਲਕੁਲ ਸਾਫ਼ ਸੁਥਰੀ ਗੱਡੀ ਆ, ਸਾਰੀ ਗੱਡੀ ਸੀਲਡ ਆ, ਸਾਰੀਆਂ ਸਾਈਡਾਂ ਤੋਂ, ਫਰੰਟ ਤੋਂ, ਬੈਕ ਤੋਂ ਤੇ ਸਾਈਡਾਂ ਤੋਂ ਵੀ ਸਾਰੀ ਸੀਲਡ ਆ। ਲੈ ਵੀ ਇਧਰ ਵੀ ਮਰਾਈ ਕਰਵਾ, ਸਟੈਪ ਸਟੂੰਪ ਸਾਰੀ ਲੱਗੀ ਹੋਈ ਆ, ਸਾਰੀ ਗੱਡੀ ਸੀਲਡ ਹੈਗੀ ਤੇ ਸਾਰੀ ਗੱਡੀ ਓਰੀਜਨਲ ਆ। ਬੰਪਰਾਂ ਦੇ ਵਿੱਚ ਮਾੜੀ ਮੋਟੀ ਟਚਿੰਗ ਆ, ਹਲਕੀ ਫੁਲਕੀ ਕੱਲੇ ਬੰਪਰਾਂ 'ਚ, ਬਾਕੀ ਗੱਡੀ ਰੰਗ ਪੇਂਟ ਦੀ ਸਾਰੀ ਓਰੀਜਨਲ ਆ। ਇਕੋ ਸਪੋਰਟ ਦੋ ਹਜ਼ਾਰ ਪੰਦਰਾਂ ਮਾਡਲ, ਸਾਈਕਲ ਟੌਪ ਮਾਡਲ ਆ। ਲੈ ਵੀ ਮਿੱਤਰੋ, ਹੁਣ ਆ ਗਈ ਗੱਲ ਡਿਮਾਂਡ ਦੀ। ਤੁਹਾਨੂੰ ਪਤਾ ਹੀ ਆ, ਆਪਣੇ ਕੋਲੇ ਗੱਡੀ ਮਾਡਲ ਹੋਣਗੇ ਉੱਚੇ ਤੇ ਰੇਟ ਹੋਣਗੇ ਬਿਲਕੁਲ ਜਾਇਜ਼, ਜਮਾ ਘੱਟ ਰੇਟ ਵਾਲੀਆਂ ਗੱਡੀਆਂ ਹੁੰਦੀਆਂ। ਕਸਟਮਰ ਦੀ ਗੱਡੀ ਹੈਗੀ, ਬਿਠਾ ਕੇ ਬਾਕੀ ਆਪਾਂ ਡੀਲ ਕਰਾ ਦਿਆਂਗੇ। ਇੱਕ ਛੋਟਾ ਜਿਹਾ ਰੇਟ ਹੀ ਆ, ਜਮਾ ਡਿਮਾਂਡ ਛੋਟੀ ਜੀ ਕਰਦੇ ਹੈਗੇ। ਦੋ ਹਜ਼ਾਰ ਪੰਦਰਾਂ ਮਾਡਲ ਦੀ ਓਨਲੀ ਦੋ ਲੱਖ ਤੇ ਅੱਸੀ ਹਜ਼ਾਰ ਰੁਪਏ ਡਿਮਾਂਡ ਆ ਦੋ ਹਜ਼ਾਰ ਪੰਦਰਾਂ ਮਾਡਲ ਦੀ। ਬਾਈ ਜੀ, ਤੁਸੀਂ ਪੰਜ ਸੀਟਡ ਆ, ਤੁਸੀਂ ਡਿਜ਼ਾਇਰ ਲੈਣ ਵਗ ਜਾਓ, ਸਵਿਫਟ ਲੈਣ ਵਗ ਜਾਓ, ਤੁਹਾਨੂੰ ਪਤਾ ਹੀ ਆ ਸਾਢੇ ਤਿੰਨ ਤੋਂ ਘੱਟ ਤਾਂ ਮਿਲਣੀ ਨਹੀਂ ਗੀ। ਤੇ ਇਹ ਦੋ ਹਜ਼ਾਰ ਪੰਦਰਾਂ ਮਾਡਲ ਆ, ਦਿੱਲੀ ਨੰਬਰ ਆ, ਬਠਿੰਡੇ ਦੀ ਐਨਓਸੀ ਕੱਟੀ ਪਈ ਹੈਗੀ। ਦੋ ਲੱਖ ਤੇ ਅੱਸੀ ਹਜ਼ਾਰ ਰੁਪਏ ਡਿਮਾਂਡ ਆ, ਨੈਗੋਸ਼ੀਏਬਲ ਰੇਟ ਆ, ਮਾਣ ਤਾਣ ਹੋ ਜਾਊਗਾ। ਨੰਬਰ ਸਕਰੀਨ ਤੇ, ਸੰਪਰਕ ਕਰ ਲਿਓ। ਵੀਡੀਓ ਨੂੰ ਕਰ ਦਿਓ ਸ਼ੇਅਰ, ਪੇਜ ਨੂੰ ਕਰ ਲਓ ਫੋਲੋ। ਸਤਿ ਸ਼੍ਰੀ ਅਕਾਲ ਜੀ।